ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ channel Gk by ANMOL Singh ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣੀ ਪੰਜਾਬ ਜੀਕੇ ਦੀ ਸੀਰੀਜ਼ ਚੱਲ ਰਹੀ ਹੈ, ਤਾਂ ਉਸੇ ਸੀਰੀਜ਼ ਨੂੰ ਕੰਟੀਨਿਊ ਕਰਦੇ ਹੋਏ ਅੱਜ ਆਪਾਂ ਹਿਸਟਰੀ ਵਾਲਾ ਪੋਰਸ਼ਨ ਸ਼ੁਰੂ ਕਰ ਰਹੇ ਹਾਂ। ਹਿਸਟਰੀ ਵਿੱਚ ਵੀ ਆਪਾਂ ਜਿਹੜੀ ਇੰਡੀਆ ਦੀ ਹਿਸਟਰੀ ਹੈ, ਉਹਨੂੰ ਇੱਕ ਵਾਰ ਸਕਿਪ ਕਰਕੇ ਆਪਾਂ ਪੰਜਾਬ ਦੀ ਹਿਸਟਰੀ ਤੇ ਚੱਲਦੇ ਹਾਂ, ਸਿੱਖ ਹਿਸਟਰੀ ਤੇ ਚੱਲਦੇ ਹਾਂ। ਤੇ ਅਗਰ ਇਤਿਹਾਸ ਪੜ੍ਹਾਉਂਦੇ ਜਾਂ ਹਿਸਟਰੀ ਕਿਤੇ ਕਰ ਬੋਲਦਿਆਂ ਕੋਈ ਮਿਸਟੇਕ ਹੋ ਜੇ, ਗਲਤੀ ਹੋ ਜੇ, ਤਾਂ ਮਾਫ ਕਰਨਾ, ਕਿਉਂਕਿ ਇਤਿਹਾਸ ਬਹੁਤ ਵੱਡਾ ਹੈ, ਸਿੱਖ ਇਤਿਹਾਸ ਬਹੁਤ ਵੱਡਾ ਹੈ। ਇਸ ਨੂੰ ਆਪਾਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੇ ਜਾਂ ਮੈਂ ਤੁਹਾਨੂੰ ਦਸ ਜਾਂ ਪੰਦਰਾਂ ਮਿੰਟ ਦੇ ਵਿੱਚ ਸਿੱਖ ਇਤਿਹਾਸ ਨਹੀਂ ਦੱਸ ਸਕਦਾ। ਬਸ ਇੰਨਾ ਹੈ ਕਿ ਆਪਾਂ ਐਗਜ਼ਾਮ ਪੁਆਇੰਟ ਆਫ View ਦੇ ਅਕੋਰਡਿੰਗ ਆਪਣਾ ਕਵਰ ਹੋ ਜਾਊਗਾ। ਤੋਂ ਆਪਾਂ ਅੱਜ ਸਿੱਖ ਹਿਸਟਰੀ ਸਟਾਰਟ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਸਿੱਖ ਧਰਮ ਦੇ ਬਾਨੀ, ਸਿੱਖ ਧਰਮ ਦੇ ਸੰਸਥਾਪਕ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਲ ਕਰਾਂਗੇ। ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ। ਤਾਂ ਗੁਰੂ ਨਾਨਕ ਦੇਵ ਜੀ ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਨਨਕਾਣਾ ਸਾਹਿਬ, ਜੋ ਕਿ ਹੁਣ ਪਾਕਿਸਤਾਨ ਵਿਖੇ ਹੈ, ਇੱਥੇ ਹੋਇਆ। ਠੀਕ ਹੈ ਜੀ। ਗੁਰੂ ਨਾਨਕ ਦੇਵ ਜੀ ਦੀ ਮਾਤਾ ਦਾ ਨਾਂ ਤ੍ਰਿਪਤਾ ਸੀ, ਮਾਤਾ ਤ੍ਰਿਪਤਾ, ਤੇ ਇਹਨਾਂ ਦੇ ਪਿਤਾ ਦਾ ਨਾਂ ਮਹਿਤਾ ਕਾਲੀਆ ਦਾਸ ਬੇਦੀ ਜਾਂ ਮਹਿਤਾ ਕਾਲੂ ਵੀ ਇਹਨਾਂ ਨੂੰ ਕਿਹਾ ਜਾਂਦਾ ਹੈ, ਜੋ ਕਿ ਪੇਸ਼ੇ ਵਜੋਂ ਪਟਵਾਰੀ ਸਨ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਗੁਰੂ ਨਾਨਕ ਦੇਵ ਜੀ ਦੀ ਪਤਨੀ ਬਾਰੇ। ਗੁਰੂ ਨਾਨਕ ਦੇਵ ਜੀ ਦੀ ਪਤਨੀ ਦਾ ਨਾਂ ਬੀਬੀ ਸੁਲੱਖਣੀ ਸੀ ਅਤੇ ਇਹਨਾਂ ਦੀ ਭੈਣ ਦਾ ਨਾਂ ਬੇਬੇ ਨਾਨਕੀ ਸੀ। ਪਤਨੀ ਦਾ ਨਾਂ ਬੀਬੀ ਸੁਲੱਖਣੀ ਅਤੇ ਭੈਣ ਦਾ ਨਾਂ ਬੇਬੇ ਨਾਨਕੀ ਅਤੇ ਗੁਰੂ ਨਾਨਕ ਦੇਵ ਜੀ ਦੇ ਜੀਜਾ ਜੀ ਦਾ ਨਾਮ ਜੈ ਰਾਮ ਸੀ। ਗੁਰੂ ਨਾਨਕ ਦੇਵ ਜੀ ਦੇ ਦੋ ਪੁੱਤਰ ਸਨ, ਸ਼੍ਰੀ ਚੰਦ ਅਤੇ ਲਖਮੀ ਦਾਸ। ਠੀਕ ਹੈ ਜੀ। ਉਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ, ਗੁਰੂ ਨਾਨਕ ਦੇਵ ਜੀ ਨੇ ਕਿਹੜੀ ਕਿਹੜੀ ਬਾਣੀ ਦੀ ਰਚਨਾ ਕਰੀ। ਆਪਾਂ ਗੱਲ ਕਰਦੇ ਹਾਂ ਰਚਨਾਵਾਂ ਦੀ, ਤਾਂ ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ, ਆਸਾ ਦੀ ਵਾਰ, ਦੱਖਣੀ ਓੰਕਾਰ, ਸਿੱਧ ਗੋਸ਼ਟ, ਬਾਰਾਂ ਮਾਹ ਅਤੇ ਨੌ ਸੌ ਚੁਹੱਤਰ ਮੰਤਰ, ਇਹ ਗੁਰੂ ਨਾਨਕ ਦੇਵ ਜੀ ਦੀਆਂ ਰਚਨਾਵਾਂ ਸਨ।
ਠੀਕ ਹੈ ਜੀ। ਰਚਨਾਵਾਂ ਤੋਂ ਕੁਐਸਚਨ ਬਣ ਜਾਂਦਾ ਹੁੰਦਾ ਹੈ ਵੀ ਜਪਜੀ ਸਾਹਿਬ ਕਿਸ ਦੀ ਰਚਨਾ ਹੈ ਜਾਂ ਆਸਾ ਦੀ ਵਾਰ, ਠੀਕ ਹੈ। ਗੁਰੂ ਨਾਨਕ ਦੇਵ ਜੀ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਸ਼ਬਦ ਉਲੇਖ ਹਨ ਉਲੇਖਿਤ ਹਨ, ਇਹ ਚੀਜ਼ਾਂ ਤੋਂ ਰਿਲੇਟਡ ਕੁਐਸਚਨ ਬਣਦਾ ਹੁੰਦਾ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਕਿਸ ਸਥਾਨ 'ਤੇ ਹੋਈ ਸੀ? ਤੇ ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਬੇਈ ਨਦੀ, ਬੇਈ ਨਦੀ ਜੋ ਕਿ ਸੁਲਤਾਨਪੁਰ ਲੋਧੀ ਦੇ ਵਿਖੇ ਹੈ, ਬੇਈ ਨਦੀ ਜੋ ਕਿ ਗੁਰਦੁਆਰਾ ਬੇਰ ਸਾਹਿਬ ਹੈ, ਉਹ ਵੀ ਬੇਈ ਨਦੀ ਦੇ ਕਿਨਾਰੇ 'ਤੇ ਹੀ ਸਥਿਤ ਹੈ। ਠੀਕ ਹੈ ਜੀ। ਇਹਨਾਂ ਨੂੰ ਗਿਆਨ ਪ੍ਰਾਪਤੀ ਬੇਈ ਨਦੀ 'ਤੇ ਹੋਈ ਸੀਗੀ, ਜੋ ਕਿ ਸੁਲਤਾਨਪੁਰ ਲੋਧੀ ਵਿਖੇ ਹੈ। ਗਿਆਨ ਪ੍ਰਾਪਤੀ ਬਾਅਦ ਇਹਨਾਂ ਨੇ ਪਹਿਲਾ ਉਪਦੇਸ਼ ਕੀ ਦਿੱਤਾ ਸੀ? ਠੀਕ ਹੈ ਜੀ, ਸ਼ਾਇਦ ਇੱਥੇ ਅੱਗੇ ਲਿਖਿਆ ਹੋਊਗਾ। ਤਾਂ ਇਹਨਾਂ ਨੇ ਗਿਆਨ ਪ੍ਰਾਪਤੀ ਬਾਅਦ ਪਹਿਲਾ ਉਪਦੇਸ਼ ਦਿੱਤਾ ਸੀ ਕਿ ਨਾ ਕੋਈ ਮੁਸਲਮਾਨ ਤੇ ਨਾ ਕੋਈ ਹਿੰਦੂ। ਠੀਕ ਹੈ, ਇਹ ਇਹਨਾਂ ਨੇ ਪਹਿਲਾ ਉਪਦੇਸ਼ ਦਿੱਤਾ ਸੀ। ਉਸ ਤੋਂ ਬਾਅਦ ਹੈ, ਗੁਰੂ ਨਾਨਕ ਦੇਵ ਜੀ ਨੇ ਕਿਸ ਸ਼ਹਿਰ ਦੀ ਸਥਾਪਨਾ ਕਰੀ? ਤਾਂ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸ਼ਹਿਰ, ਜੋ ਕਿ ਲਾਹੌਰ ਵਿਖੇ ਹੈ, ਕਰਤਾਰਪੁਰ ਜੋ ਕਿ ਲਾਹੌਰ, ਪਾਕਿਸਤਾਨ, ਠੀਕ ਹੈ ਜੀ, ਉੱਥੇ ਹੈ, ਉਸ ਸ਼ਹਿਰ ਦੀ ਸਥਾਪਨਾ ਕੀਤੀ। ਇੱਕ ਚੀਜ਼ ਤੁਸੀਂ ਇੱਥੋਂ ਯਾਦ ਰੱਖਿਓ ਕਿ ਜਿਸ ਗੁਰੂ ਨੇ ਜਿਸ ਸ਼ਹਿਰ ਦੀ ਸਥਾਪਨਾ ਕਰੀ ਸੀ, ਠੀਕ ਹੈ, ਉਹ ਜੋਤੀ ਜੋਤ ਉਸੇ ਸ਼ਹਿਰ ਵਿਖੇ ਹੀ ਸਮਾਏ ਸੀ। ਠੀਕ ਹੈ, ਇਹ ਵੈਸੇ ਕੋਈ ਜ਼ਰੂਰੀ ਨਹੀਂ ਹੈ, ਪਰ ਆਪਾਂ ਐਗਜ਼ਾਮ ਪੁਆਇੰਟ ਆਫ View ਕਰਕੇ ਇਹ ਚੀਜ਼ ਯਾਦ ਰੱਖ ਸਕਦੇ ਹਾਂ ਬਈ ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸ਼ਹਿਰ ਦੀ ਸਥਾਪਨਾ ਕਰੀ ਸੀ ਅਤੇ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਵੀ ਕਰਤਾਰਪੁਰ ਵਿਖੇ ਹੀ ਜੋਤੀ ਜੋਤ ਸਮਾਏ ਸੀ। ਉਸ ਤੋਂ ਬਾਅਦ ਹੈ, ਇਹਨਾਂ ਨੇ ਕਿਹੜੀ ਪ੍ਰਥਾ ਆਰੰਭ ਕੀਤੀ? ਤਾਂ ਗੁਰੂ ਨਾਨਕ ਦੇਵ ਜੀ ਨੇ ਲੰਗਰ ਪ੍ਰਥਾ ਆਰੰਭ ਕੀਤੀ। ਠੀਕ ਹੈ ਜੀ। ਉਸ ਤੋਂ ਬਾਅਦ ਹੈ ਸਮੇਂ ਦਾ ਮੁਗਲ ਬਾਦਸ਼ਾਹ। ਬਈ ਜਿਸ ਸਮੇਂ ਸਿੱਖ ਧਰਮ ਵਿੱਚ ਗੁਰੂ ਨਾਨਕ ਦੇਵ ਜੀ ਸੀ, ਉਸ ਸਮੇਂ ਮੁਗਲ ਬਾਦਸ਼ਾਹ ਕਿਹੜਾ ਸੀ? ਤਾਂ ਉਸ ਸਮੇਂ ਦੋ ਮੁਗਲ ਬਾਦਸ਼ਾਹ ਸੀਗੇ, ਇੱਕ ਬਾਬਰ ਤੇ ਦੂਜਾ ਸ਼ੇਰ ਸ਼ਾਹ ਸੂਰੀ। ਬਾਬਰ ਅਤੇ ਸ਼ੇਰ ਸ਼ਾਹ ਸੂਰੀ। ਉਸ ਤੋਂ ਬਾਅਦ ਹੈ ਉੱਤਰਾਧਿਕਾਰੀ। ਉੱਤਰਾਧਿਕਾਰੀ ਦਾ ਮਤਲਬ ਹੁੰਦਾ ਹੈ ਬਈ ਇਹਨਾਂ ਦੇ ਬਾਅਦ ਸਿੱਖ ਪੰਥ ਵਿੱਚ ਗੁਰਗੱਦੀ ਕਿਸ ਕੋਲ ਆ ਗਈ? ਠੀਕ ਹੈ, ਤਾਂ ਉਹ ਹੈ ਜੀ ਭਾਈ ਲਹਿਣਾ ਜੀ। ਭਾਈ ਲਹਿਣਾ ਜੀ ਮਤਲਬ ਸਿੱਖਾਂ ਦੇ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ। ਠੀਕ ਹੈ, ਗੁਰੂ ਅੰਗਦ ਦੇਵ ਜੀ ਦੇ ਬਚਪਨ ਦਾ ਨਾਮ ਸੀ ਭਾਈ ਲਹਿਣਾ ਜੀ। ਉਹੀ ਜਿਵੇਂ ਆਪਾਂ ਗੱਲ ਕਰੀਏ ਵੀ ਜੋਤੀ ਜੋਤ ਗੁਰੂ ਜੀ ਕਿੱਥੇ ਸਮਾਏ, ਤਾਂ ਉਹ ਸਮਾਏ ਸੀ ਕਰਤਾਰਪੁਰ ਵਿਖੇ। ਕਦੋਂ? ਪੰਦਰਾਂ ਸੌ ਉਨਤਾਲੀ ਈਸਵੀ ਨੂੰ। ਹਾਂਜੀ, ਇੱਕ ਆ ਨੋਟ ਧਿਆਨ ਰੱਖਿਓ, ਸੁਲਤਾਨਪੁਰ ਲੋਧੀ ਵਿੱਚ ਹੀ ਗੁਰੂ ਜੀ ਨੂੰ ਉਹਨਾਂ ਦੇ ਬਚਪਨ ਦਾ ਸਾਥੀ ਮਰਦਾਨਾ ਵੀ ਮਿਲਦਾ ਹੈ। ਠੀਕ ਹੈ, ਬਈ ਮਰਦਾਨਾ ਸੀਗਾ, ਉਹ ਗੁਰੂ ਜੀ ਨੂੰ ਕਿੱਥੇ, ਕਿਸ ਸਥਾਨ 'ਤੇ ਮਿਲਦਾ ਹੈ? ਤਾਂ ਉਹ ਮਿਲਦਾ ਸੁਲਤਾਨਪੁਰ ਲੋਧੀ ਵੀ ਸੁਲਤਾਨਪੁਰ ਲੋਧੀ ਵਿਖੇ। ਉਸ ਤੋਂ ਬਾਅਦ ਹੈ ਗਿਆਨ ਪ੍ਰਾਪਤੀ ਬਾਅਦ ਪਹਿਲਾ ਉਪਦੇਸ਼। ਹਾਂਜੀ, ਪਹਿਲਾ ਉਪਦੇਸ਼ ਕਿਹੜਾ ਸੀਗਾ? ਤਾਂ ਪਹਿਲਾ ਉਪਦੇਸ਼ ਸੀ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ।
ਗੁਰੂ ਜੀ ਨੇ ਜੀਵਨ ਦੇ ਲਗਭਗ ਇੱਕੀ ਤੋਂ ਪੱਚੀ ਸਾਲ ਉਦਾਸੀਆਂ ਵਿੱਚ ਬਿਤਾਏ, ਠੀਕ ਹੈ ਜੀ। ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕਰੀਆਂ ਸੀਗੀਆਂ, ਚਾਰ ਉਦਾਸੀਆਂ ਚਾਰੇ ਦਿਸ਼ਾ ਵੱਲ, ਪੂਰਬ, ਦੱਖਣ, ਉੱਤਰ ਅਤੇ ਪੱਛਮ ਵੱਲ, ਠੀਕ ਹੈ ਜੀ। ਉਸ ਤੋਂ ਬਾਅਦ ਹੈ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਇਹ ਕਿਸ ਗੁਰੂ ਦੀ ਰਚਨਾ ਹੈ? ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ, ਤਾਂ ਇਹ ਗੁਰੂ ਨਾਨਕ ਦੇਵ ਜੀ ਦੀ ਹੀ ਰਚਨਾ ਹੈ। ਸੋ ਇਹ ਸੀ ਗੁਰੂ ਨਾਨਕ ਦੇਵ ਜੀ ਬਾਰੇ। ਤੁਸੀਂ ਇੰਨਾ ਧਿਆਨ ਰੱਖਣਾ ਆਪਣੇ ਐਗਜ਼ਾਮ ਪੁਆਇੰਟ ਆਫ View ਦੇ ਨਾਲ, ਠੀਕ ਹੈ। ਗੁਰੂ ਨਾਨਕ ਦੇਵ ਜੀ ਦਾ ਅਗਰ ਆਪਾਂ ਇਤਿਹਾਸ ਪੜ੍ਹੀਏ ਤਾਂ ਬਹੁਤ ਵੱਡਾ ਹੈ, ਉਸ ਨੂੰ ਆਪਾਂ ਕੋਈ ਪੰਜ ਸੱਤ ਮਿੰਟਾਂ ਦੇ ਵਿੱਚ ਜਾਂ ਦਸ ਮਿੰਟਾਂ ਦੇ ਵਿੱਚ ਕਵਰ ਨਹੀਂ ਕਰ ਸਕਦੇ, ਪਰ ਫਿਰ ਵੀ ਇਹ ਐਗਜ਼ਾਮ ਪੁਆਇੰਟ ਆਫ View ਲਈ ਇਨਫ ਹੈ। ਸੋ ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।